ਮੱਸੇ ਰੰਗੜ ਨੇ ਉਹ ਗੀਤ ਸੁਣਨੇ ਸ਼ੁਰੂ ਕਰ ਦਿੱਤੇ ਜਿਹਦੇ ਤੋਂ ਸਾਨੂੰ ਗੁਰੂ ਸਾਹਿਬ ਨੇ ਡੱਕਿਆ ਸੀ ਪਰ ਅੱਜ ਵੀ ਅਸੀਂ ਬਹੁਤ ਸਾਰੇ ਮੱਸੇ ਦੇ ਭੈਣ ਭਰਾ ਬਣੇ ਹੋਏ ਅਸੀਂ ਆਪਣੇ ਬੱਚਿਆਂ ਦੀਆਂ ਸ਼ਾਦੀਆਂ ਦੇ ਕਦੀ ਕੋਈ ਕਾਮ ਦਾ ਟਾਡੀ ਕਵੀਸ਼ਰ ਪ੍ਰਚਾਰਕ ਕਥਾਵਾਜਕ ਕੀਰਤਨੀਆਂ ਨੇ ਸਾਦੇ ਜਿਹੜਾ ਹਾਲਾਂਕਿ 30 35000 ਤੱਕ ਆਣ ਕੇ ਵੱਧ ਤੋਂ ਵੱਧ ਕੋਈ 50000 ਲੈ ਲੂਗਾ ਉਹ ਧਰਮ ਦੀ ਗੱਲ ਕਰੂਗਾ ਲੇਕਿਨ ਅਸੀਂ 2 2 2.5 2.5 5 5 7 7 ਲੱਖ ਰੁਪਇਆ ਦੇ ਕੇ ਉਹ ਗਾਉਣ ਵਾਲਿਆਂ ਦੇ ਉਹ ਗਾਉਣ ਵਾਲੇ ਸਾਦਿਆਂ ਜਿਹੜੇ ਗੰਦੇ ਗੀਤ गा ਕੇ ਜਾਂਦੇ ਨੇ ਇਹੋ ਜੇ ਲੋਕਾਂ ਦੀ ਬਾਪਦ ਕੌਮ ਦੇ ਮਹਾਨ ਵਿਦਵਾਨ ਗਿਆਨੀ ਗਿਆਨ ਸਿੰਘ ਜੀ ਹੋਣਾ ਨੇ ਬਹੁਤ ਵਧੀਆ ਚਾਰਕ ਲਾਈਨਾਂ ਲਿਖੀਆਂ ਨੇ ਉਹ ਬੜੀਆਂ ਇੱਥੇ ਕਾਬਲੇ ਗੌਰ ਤੇ ਟੁੱਕਦੀਆਂ ਨੇ ਉਹ ਕਹਿੰਦੇ ਸ਼ੁਭ ਕਾਜ ਕੋ ਛੋੜ ਆਕਾਜ ਕਰੇ ਕਿ ਸ਼ਲਾਜਨ ਆਵਤ ਹੈ ਇਨ ਕੋ ਇੱਕ ਰਾਂਡ ਬੁਲਾਏ ਨਚਾਵਤ ਹੈ ਘਰ ਕਾ ਧਨ ਮਾਲ ਲਟਾਵਨ ਕੋ ਮਰਦੰਗ ਕਹੇ ਤ੍ਰਿਗ ਹੈ ਤ੍ਰਿਗ ਹੈ ਤ੍ਰਿਗ ਹੈ ਸੁਰਦਾਲ ਕਹੇ ਕਿਨ ਕੋ ਕਿਨ ਕੋ ਕਿਨ ਕੋ ਉਹ ਕਹਿੰਦਾ ਬਾਹ ਓਲਾਰ ਕੇ ਰਾਂਡ ਕੇ ਇਨ ਕੋ ਇਨ ਕੋ ਇਨ ਕੋ ਕਹਿੰਦਾ ਚੰਗਾ ਕੰਮ ਛੱਡ ਕੇ ਤੇ ਭੈੜੇ ਕੰਮ ਸ਼ੁਰੂ ਕਰ ਲੈ ਫਿਰ ਕਹਿੰਦਾ ਅਸੀਂ ਲੱਖਾਂ ਰੁਪਈਆ ਦੇ ਕੇ ਗਾਉਣ ਵਾਲੀ ਸੱਦੀ ਉਹਨੇ ਗੰਦੇ ਗੀਤ ਗਾਏ ਤੇ ਸਾਡੇ ਬਜ਼ੁਰਗਾਂ ਨੇ ਸਾਡੇ ਭਰਾਵਾਂ ਨੇ ਫਿਰ 5-500 ਰੁਪਏ ਦੇ ਨੋਟ ਉੱਪਰ ਦੀ ਸੁੱਟੇ ਕਹਿੰਦਾ ਧਨਮਾਲ ਜਿਹੜਾ ਸੀ ਉਹ ਖਰਾਬ ਕੀਤਾ ਕਹਿੰਦਾ ਉਸ ਗਾਉਣ ਵਾਲੀ ਦੇ ਨਾਲ ਵੱਜਣ ਵਾਲੇ ਸਾਜ਼ ਇੱਕ ਪਾਸੇ ਦੇ ਸਾਜ਼ ਕਹਿੰਦੇ ਤ੍ਰਿਗ ਹੈ ਤੇ ਕਹਿੰਦਾ ਦੂਸਰੇ ਪਾਸੇ ਦੇ ਸਾਜ਼ ਕਹਿੰਦੇ ਤ੍ਰਿਗ ਹੈ ਕਿ ਕਹਿੰਦੇ ਉਹ ਫਿਰ 8ਵੀਂ ਜਾਂ 10ਵੀਂ 12ਵੀਂ ਫੇਲ ਕੁੜੀ ਉਹ ਜਿਹੜੇ ਅੱਗੇ ਬੈਠੇ ਹੁੰਦੇ ਨਾ ਪੱਗਾਂ ਪੋਚਵੀਆਂ ਬਣ ਕੇ ਕਈ ਗਾਤਰੇ ਪਾ ਕੇ ਬੈਠੇ ਹੁੰਦੇ ਆ ਕਈਆਂ ਨੇ ਢਾਗਦੇ 32 32 52 52 ਬੋਰ ਦੇ ਰਵਾਲ ਵਰ ਪਾਏ ਹੁੰਦੇ ਆ ਉਹ ਫਿਰ ਉਹਨਾਂ ਵੱਲ ਇਸ਼ਾਰਾ ਕਰਕੇ ਕਹਿੰਦੀ ਕਿ ਤਰੇ ਅੱਗੇ ਨਾਲ ਦੇ ਜਿਹੜੇ ਆ ਗਾੜੀ ਬੈਠੇ ਮੈਨੂੰ ਸੁਣਦੇ ਆ ਤੇ ਮੇਰੇ ਉਤੋਂ ਦੀ ਪੈਸੇ ਸੋ ਸਾਨੂੰ ਰਾਗ ਇਹ ਨਹੀਂ ਸੀ ਸੁਣਨ ਵਾਸਤੇ ਕਿ ਆ ਗੁਰੂ ਸਾਹਿਬਾਨ ਨੇ ਜਮਲਾ ਜੱਟ ਤੂੰ ਵੀ ਦਾ ਬਾਦਸ਼ਾਹ ਹੋਇਆ ਕਹਿੰਦਾ ਰਾਗ ਕਿਹੜਾ ਸੁਣਨਾ ਚਾਹੀਦਾ ਕਹਿੰਦਾ ਜਿਹੜਾ ਨੇਕੀਆਂ ਕਰੇ ਬਹਿਸ਼ਤ ਵੱੜਦਾ ਓ ਉਨੂੰ ਰਾਹ ਦੇ ਵਿੱਚੋਂ ਕੋਈ ਮੋੜਦਾ ਨਹੀਂ ਉਹਦੇ ਲਈ ਨੇ ਸਦਾ ਬਹਿਸ਼ਤ ਖੁੱਲੇ ਜਿਹੜਾ ਕਿਸੇ ਦੇ ਦਿਲ ਨੂੰ ਤੋੜਦਾ ਨਹੀਂ ਜਿੰਨੂੰ ਆਬੇ ਹਜ਼ਾਰ ਦੀ ਸਾਰ ਹੋਵੇ ਅੰਮ੍ਰਿਤ ਮਿੱਟੀ ਦੇ ਵਿੱਚ ਉਹ ਰੋੜਦਾ ਨਹੀਂ ਉਹ ਜੱਡਾ ਰਾਗ ਨਹੀਂ ਉਹ ਬਕਵਾਸ ਸਮਝੋ ਜਿਹੜਾ ਟੁੱਟਿਆਂ ਦਿਲਾਂ ਨੂੰ ਜੋੜਦਾ ਨਹੀਂ ਕਹਿੰਦਾ ਉਹ ਰਾਗ ਹੀ ਕੀ ਹੋਇਆ ਜਿਹੜਾ ਟੁੱਟੇ ਹੋਏ ਦਿਲ ਨੂੰ ਗੁਰੂ ਦੇ ਨਾਲ ਜੋੜਨਾ ਦਵੇ ਲੇਕਿਨ ਗੱਲਾਂ ਕੁਝ ਸਖਤ ਆ ਪਰ ਮੈਂ ਜ਼ਰੂਰ ਕਵਾਂਗਾ ਕਿਉਂਕਿ ਮੈਂ ਕਿਸੇ ਦਾ ਮਲਾਜਮ ਨਹੀਂ ਮੈਂ ਕਿਸੇ ਦਾ ਨੌਕਰ ਨਹੀਂ ਗੁਰੂ ਨਾਨਕ ਬਾਦਸ਼ਾਹ ਦੇ ਘਰ ਦਾ ਨੌਕ ਜੁਰ ਸੱਚੀ ਗੱਲ ਤੁਹਾਡੇ ਨਾਲ ਜਰੂਰ ਕਰਦਾ ਜਾਵਾਂਗਾ ਗੱਲਾਂ ਕੁਝ ਕੌੜੀਆਂ ਲੇਕਿਨ ਹੈਨ ਚੰਗੀਆਂ ਕਰੇਲਾ ਕੌੜਾ ਹੁੰਦਾ ਲੇਕਿਨ 슈ਗਰ ਤੇ ਬੜਾ ਕੰਟਰੋਲ ਕਰਦਾ